ਪੈਂਦੇ ਆ ਭਾਵੇਂ ਤੂੰ ਐ, ਤੂੰ ਕਿਹੜਾ ਦੇ ਦੇਂਗਾ ਚੰਗਾ?
ਕਿਵੇਂ? ਸਹੀ ਗੱਲ ਆ, ਸਹੀ ਗੱਲ ਆ।
ਕੋਈ ਨਹੀਂ ਦਿੰਦਾ ਚੰਗਾ।
ਨਹੀਂ, ਕਿਹੜੀ ਬਾਜੀ ਦੀ ਗੱਲ ਕਰਦੇ ਸੀ? ਹਾਂ ਬਈ ਚੇਲਿਆ।
ਨੱਥੂਆਣੇ ਵਾਲੀ ਨਹੀਂ ਜਿਹੜੀ ਉੱਡੀ ਉਹ ਜੀਪ ਵਾਲੀ।
ਹਾਂ ਹਾਂ ਹਾਂ।
ਉਦੋਂ ਜਿਹੜੇ ਮੈਂ ਨੇੜੇ ਨੇੜੇ ਪਿੰਡਾਂ ਵਾਲੇ ਸੀ, ਜਿਵੇਂ ਬਰਾੜ ਨੇ ਦਸ ਬੰਦੇ ਕੀਤੇ ਵੇ ਸੀ, ਦਸ ਕਬੂਤਰ ਚੱਕੇ ਇਹਨਾਂ ਨੇ।
ਉਹ ਚੱਲ ਰਹਿਣ ਦੇ, ਵੀਡੀਓ ਬਣਾਈ ਜਾਂਦੇ ਆ।
ਪੰਜ ਪੰਜ ਇਹਦੇ ਸੁਖਬੀਰ ਦੇ ਆਪਦੇ ਘਰੇ ਵੀ।
ਹਾਂ, ਪੰਜ ਤਾਂ ਸੁਖਵੀਰ ਹੀ ਲੈ ਆਇਆ। ਆਪਣੀ ਆਪਾਂ ਕੁੱਕੜ ਵਾਲੀ ਵੀ ਗੱਲ ਕਰਨੀ ਵਿੱਚ ਬੰਦਿਆਂ ਵਾਂਗੂ ਕਰ। ਉਹ ਕੁੱਕੜ ਵਾਲੀ ਗੱਲ ਉਹ ਦੱਸ ਕਰ ਵੀ ਕੋ- ਕੋਮਲਾ, ਉਹ ਗਿੰਨੀ ਨੂੰ ਕਹਿ ਦਿਆਂਗੇ, ਸਹੀ ਹੈ, ਦੱਸ।
ਮੈਂ ਕਿਹਾ ਗਾਂ ਨੂੰ ਬਸ ਪਾਥੀਆਂ ਕੋਲੇ ਕੁੱਕੜ ਨਹੀਂ ਛੱਡਣਾ ਜਦੋਂ ਪਾਥੀਆਂ ਪਾਥੀ ਹੋਵੇ।
ਨਹੀਂ, ਨਹੀਂ, ਆ- ਨਹੀਂ, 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 ਜੇ-
ਮੈਨੂੰ ਇਹ ਨਹੀਂ ਸਮਝ ਲੱਗਿਆ ਕਿਉਂ ਮਾਰੇ, ਬੁੜੀ ਨੇ ਜ਼ਿਆਦਾ ਦੰਦ ਮਾਰੇ ਹੋਣਗੇ ਕੁੱਕੜ ਨੇ।
ਨਹੀਂ, ਕੁੱਕੜ ਕੀ ਹੋ ਗਿਆ ਵੀ ਉਹ ਕੁੱਕੜ ਨਹੀਂ, ਕੁੱਕੜ ਦਾ
ਬੱਖੀ 'ਚ ਦੰਦ ਮਾਰੇ ਕੁੱਕੜ ਨੇ ਤਾਂ ਡੰਡਾ ਮਾਰੇ।
ਸੁਖਵੀਰ, ਕੁੱਕੜ ਵਾਲੀ ਉਹ ਗੱਲ ਤਾਂ ਸੁਣਾ ਦੇ ਵੀ ਕੀ ਕੁੱਕੜ ਕ- ਕੀ ਹੋਇਆ ਕੁੱਕੜ ਨੂੰ, ਉਹ ਕੁੱਕੜ ਲੜਿਆ ਸੀ। ਉਹ ਆ ਜਾ ਕੋਮਲ, ਖੜ ਜਾ ਯਾਰ, ਖੜ ਜਾ ਯਾਰ। ਉਹ ਕੋਮਲ, ਫੇਰ ਦੇਖ ਲੈ, ਨਹੀਂ ਲਾਉਂਦੇ, ਨਹੀਂ ਹੁਣ ਲਾਵਾਂਗੇ। ਭੱਜ ਗਿਆ ਹੁਣ ਤਾਂ।
ਨਾਲ ਬੁੜੀ ਨੂੰ ਲਈ ਫਿਰਦਾ।
ਕਦੋਂ ਆਏ ਸੀ?
ਮੈਂ ਬਾਈ ਦਸੰਬਰ ਦੇ ਆਇਆ ਹਾਂ।
ਤੇ ਹੁਣ ਕਦੋਂ ਜਾਣਾ?
ਹੁਣ ਤਾਂ ਜੂਨ ਚ ਜਾਵਾਂਗੇ।
ਅੱਛਾ, ਬਾਜੀਆਂ ਬੂਜੀਆਂ ਛੱਡ ਕੇ।
ਬਾਜ਼ੀਆਂ ਛੱਡ ਕੇ।
ਹਾਂਜੀ ਹਾਂਜੀ।
ਕਿੱਥੋਂ?
ਆਪਣੀਆਂ ਕਿਹੜਾ ਥੋੜੀਆਂ ਘਣੀਆਂ।
ਕਿੱਥੋਂ ਸ਼ੁਰੂਆਤ ਕਰਨੀ ਹੈ ਬਾਜੀ ਦੀ?
ਉੱਥੇ ਧੂੜਕੋਟ ਤੋਂ ਆਏ, ਬਣਾ ਬਲੌਕ ਕੱਟ ਕੇ।
ਧੂਰਕੋਟ ਤੋਂ। ਨਹੀਂ ਨਹੀਂ, ਕੋਈ ਗੱਲ ਨਹੀਂ, ਬਣੂਗੀ, ਬਣਾ ਲੈਣੀ ਆਪਾਂ।
ਭੋਗ ਤੇ ਇਕੱਠੇ ਹੋਏ ਆ।
ਨਹੀਂ ਨਹੀਂ, ਉਹ ਬਣਾ ਦੇਣਗੇ, ਕੋਈ ਚੱਕਰ ਨਹੀਂ।
ਹੋਰ ਸੁਣਾਓ।
ਬਣ ਗਿਆ ਬਲੌਕ ਦਾ। ਭਰਾ ਜੀ, ਅੱਜ ਨਾ ਗੋਰੇ ਲਹਾਰੇ ਦੇ ਆਪਣੇ ਸ੍ਰੀ ਅਖੰਡ ਪਾਠ ਸਾਹਿਬ ਦਾ ਭੋਗ ਸੀ। ਸਾਰੇ ਆਪਣੇ ਕਬੂਤਰਬਾਜ਼ ਮਿੱਤਰ ਸੀਗੇ, ਕੁਛ ਤਾਂ ਉੱਠ ਗਏ ਤੇ ਅਸੀਂ ਇੱਧਰ ਇਕੱਠੇ ਜਿਹੇ ਹੋਏ ਸੀ। ਸ਼ੁਗਲਾ ਕਰਦੇ ਆ, ਕਬੂਤਰਾਂ ਦੀਆਂ ਗੱਲਾਂ ਬਾਤਾਂ ਚੱਲਦੀਆਂ, ਇੱਕ ਦੂਜੇ ਨੂੰ ਟਿੱਚਰ ਮਜ਼ਾਕ ਸਾਰੇ ਤਰ੍ਹਾਂ ਦਾ ਚੱਲਦਾ। ਭਰਾ, ਕੋਈ ਐਵੇਂ ਨਾ ਦਿਲ ਤੇ ਨਾ ਲਾ ਲਿਓ ਸਾਡੀ, ਕੋਈ ਸੁਣ ਕੇ ਕੋਈ ਤੀਜਾ ਬੰਦਾ ਕਹਿ ਦੇਵੇ ਉੱਥੇ ਆਹ ਗੱਲਾਂ ਕਰਦੇ, ਉੱਥੇ ਆਹ ਗੱਲਾਂ ਕਰਦੇ। ਇਹ ਤਾਂ ਟਿੱਚਰਾਂ ਚੱਲਦੀਆਂ ਸਾਡੀਆਂ, ਸਦਾ ਹੀ ਚੱਲਦੀਆਂ ਰਹਿੰਦੀਆਂ। ਹੁਣ ਕਿੱਥੇ ਛੱਡਣਾ ਕਬੂਤਰ?
ਦੱਸ ਦੇ।
ਫਰੀਦਕੋਟ।
ਹੈਂ?
ਫਰੀਦਕੋਟ।
ਕਿੰਨੀ ਤਰੀਕ ਨੂੰ?
ਮਾਰਚ ਨੂੰ।
ਕਿੰਨੀ ਮਾਰ ਆ, ਮਾਰਚ ਚ ਹੈ। ਇਹ ਸਾਡਾ ਉਸਤਾਦ ਆ ਬਈ ਸਾਰਿਆਂ ਦਾ ਉਸਤਾਦ। ਫਿਰ ਗੇਮ ਪਾਣੀ ਕਿਹਦੇ ਵਾਲਾ ਚੱਲਦਾ ਆਪਣਾ? ਕਾਬਦਾ ਹੀ ਆ ਹੈਂ?
ਆਪਦਾ ਹੀ ਆ।
ਆਪਦਾ ਹੀ ਆ, ਠੀਕ ਆ।
ਕੌਣ ਦਿੰਦਾ ਹੁੰਦਾ ਪਾਣੀ?
ਠੀਕ ਆ। ਇਹ ਛੋਟਾ ਸੁਖਵੀਰ ਆ ਭਰਾ। ਸੁਖਵੀਰ, ਕਿਹੜੀ ਨਸਲ ਦਾ ਛੱਡਣਾ?
ਕਿਹੜੀ ਨਸਲ ਦਾ ਛੱਡਣਾ?
ਕਾਕੇ ਵਾਲਾ।
ਕਾਕੇ ਵਾਲਾ ਛੱਡਣਾ? ਕਿਹੜੀਆਂ ਅੱਖਾਂ ਉਹਦੀਆਂ ਹੈਂ?
ਇਕੱਠੀਆਂ।
ਖੱਟੀਆਂ ਦਾ। ਖੱਟੀਆਂ ਦਾ ਕਾਕੇ ਵਾਲਾ ਕਿਹੜਾ ਹੋਇਆ? ਕਾਕੇ ਦਾ ਸਾਹ ਕੇ ਹੁੰਦੇ ਯਾਰ।
ਚੱਕ ਕੇ ਲਿਆਵਾਂਗੇ।
ਇਹ ਅਸੀਂ ਚੱਕਾਂਗੇ ਬਾਜੀ ਤੇ।
ਕਿਵੇਂ ਉੱਡਦਾ? ਵਧੀਆ ਉੱਡਦਾ।
ਵਧੀਆ ਉੱਡਦਾ।
ਬਾਜੀ ਦਾ ਕਿਉਂ ਘਰੋਂ ਹੀ ਚੱਕ ਲਿਆਉਣਾ?
ਗੋਲ ਗੋਲ ਘੁੱਕਦਾ, ਗੋਲ ਗੋਲ।
ਘਰੋਂ ਹੀ ਚੱਕ ਲਿਆਉਣਾ ਆਪਾਂ ਬਸ।
ਗੋਲ ਗੋਲ ਕਿਵੇਂ ਘੁੰਮਦਾ ਉੱਤੋਂ ਜਾ ਕੇ?
ਬਾਜੀ ਛੱਡਣੀ ਨਹੀਂ ਦੇਣਾ ਇਹਨੂੰ।
ਉਹ ਤੋਂ ਥੱਲੇ ਕੇ ਉੱਪਰੋਂ?
ਐਂ ਘੁੰਮਦਾ। ਚਾਹੇ ਤਾਂ ਉਹਦਾ ਭੈਣ ਭਰਾ ਦੇ ਦੇ ਕੋਈ, ਚਾਹੇ ਤੁਹਾਡਾ ਕਬੂਤਰ ਅਸੀਂ ਬਾਜੀ ਤੋਂ ਚੱਕ ਲਿਆਵੇਂ। ਕਦੋਂ ਆਈਏ ਦੱਸ?
ਨੌ ਵਜੇ।
ਹੈਂ?
ਨੌ ਵਜੇ।
ਨੌ ਵਜੇ ਕੱਲ੍ਹ ਨੂੰ ਆ ਜਾਈਏ, ਦੇ ਦਿਓਗੇ? ਮੈਂ ਜਿਹੜਾ ਮਰਜ਼ੀ ਚੱਕ ਲਿਆਵਾਂ ਕਿ ਆਪਦੇ ਹੱਥ ਨਾਲ ਦਿਓਗੇ?
ਆਪਦਾ।
ਆਪਦੇ ਹੱਥ ਨਾਲ ਨਹੀਂ, ਮੈਂ ਤਾਂ ਆਪਦੇ ਹੱਥ ਨਾਲ ਚੱਕ ਕੇ ਲਿਆਊਂ। ਹੈਂ?
ਦੇ ਦੀ ਜਿਹੜਾ ਮਰਜ਼ੀ ਦੇ।
ਦੇਖ ਲਾ ਹੁਣ, ਰਹਿ ਕਰ ਲਾ, ਰਹਿ ਕਰ ਲਾ।
ਦੇ ਡਾਕਟਰ ਦੀ ਇਹ ਗੱਲ ਦਾ ਸਹਿਮਤ ਆ।
ਇੱਕ ਥੱਲੇ
ਔਰ ਪੂਰੀ ਹੋ ਜਾਂਦੇ ਆ ਨਾ।
ਇਹ ਬਰੀਡ ਹੀ ਆ ਜੀ, ਇਹ ਪੱਕੇ ਹੁੰਦੇ ਆ, ਰੰਗ ਦੇ ਪੱਕੇ ਆ, ਇਹ ਨਹੀਂ ਹੈਗਾ ਜਿਹੜੇ
ਹਾਂ,
ਮੈਂ ਇਹ ਕਬੂਤਰਾਂ ਨੂੰ ਧੰਨੇ ਵਾਲੇ ਯਾਰ ਅਸਲ ਮੈਂ ਮੰਨਦਾ ਹੀ ਨਹੀਂ, ਇਹਦਾ ਸੁੱਖੇ ਸਾਖੇ ਦੇ ਬਣਾਏ ਹੋਏ।
ਜਿਹੜੇ ਕੱਚੇ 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 ਫੰਗ
ਕੱਲ ਇੱਕ ਦੱਸੀ
ਇਹ ਪੁੱਛੋ
ਝਾੜ ਕੇ ਸਾਫ਼ ਹੋ ਜਾਂਦੇ, ਉਹ ਧੰਨੇ ਵਾਲੀ
ਜਾਂਦਾ ਸੀਗਾ
ਵਾਲੇ ਆ, ਅਸਲੀ ਪੁੱਛੋ ਪੁੱਛੋ ਵਾਲੇ
ਬਰੀਡ ਨਹੀਂ।
ਆ ਨਮੀਤੇ ਨੇ
ਉਹਨਾਂ ਭਾਈ ਸਾਹਿਬ ਵਾਲੇ ਚੱਲੇ ਹੋਏ ਆ ਉਹਨਾਂ ਜੀ। ਹਾਂ ਹਾਂ
ਬਾਹਲੇ ਲਾਲ ਚੀਨੇ ਮੈਂ ਬਾਜ਼ੀਆਂ ਜੱਦੇ ਵੀ ਨਹੀਂ ਦੇਖੇ, ਦੇਖਣ ਨੂੰ ਹੀ ਸੋਹਣੇ ਆ ਕਬੂਤਰ, ਕਾਲੇ ਚੀਨੇ, ਚਿੱਟੇ ਸ਼ਾਹ ਅੱਖੇ, ਕੱਟੀਆਂ ਦੇ ਚਿੱਟੇ ਚਿੱਟੇ।
ਇਹ ਜਿਹੜੀ ਜੇ ਮਿਸ ਮੁਸ ਪੈ ਕੇ ਵਧੀਆ ਉੱਡ ਜਾਂਦੇ ਇਹਨਾਂ ਚ।
ਹਾਂ ਰੋਕਾ ਹੈਗਾ ਇਹਨਾਂ ਕਬੂਤਰ, ਉੱਚੀ ਛੱਤ ਦੇ ਆ, ਲੋ ਵਾਲੀਆਂ ਬਾਜ਼ੀਆਂ ਜਿੱਤਦੇ ਆ।
ਹਾਂ ਹਾਂ
ਪਝੱਤਰ ਪਰਸੈਂਟ ਬਾਜੀ ਤਾਂ ਜੋ ਰੋਕੇ ਦੀ ਆ, ਪੱਚੀ ਪਰਸੈਂਟ ਰਹਿ ਜਾਂਦੀ ਆ ਬਾਜੀ ਬਾਅਦ 'ਚ ਤਾਂ।
ਹਾਂ ਪੱਚੀ ਡਾਲ
ਹਾਂ, ਪੱਚੀ ਬੰਦਾ ਡਾਈ ਲੈਂਦਾ। ਜਿਹੜਾ ਕਬੂਤਰ ਰੁਕ ਗਿਆ, ਨਸਲੋਂ ਭਾਵੇਂ ਮਿੱਸਾ ਹੋਵੇ ਯਾਰ, ਉੱਡੂਗਾ, ਜਾਵੇ ਨਾ। ਅੱਗੇ ਮੈਂ ਭੈਣ ਰੋਟੀ ਪੈਲਸ ਤੋਂ ਪਹਿਲਾਂ ਫੇਰ ਕਰਾਉਣਾ ਵੀ ਯਾਰ ਦਾ ਉਹ ਜਾਂਦਾ ਜੱਸੇ ਹੁਣਾਂ ਨੇ ਐਤਕੀ ਹੁਣ ਤਾਂਸਾਂ ਪਹਿਲਾਂ ਹੀ ਲੈ ਕੇ ਰੱਖ ਲਈਆਂ ਗੱਡੀ 'ਚ ਵੀ ਬਾਜੀ ਤੇ ਜਾ ਕੇ ਤਾਂਸ ਖੇਡਿਆ ਕਰਾਂਗੇ।
ਨਹੀਂ ਹੁੰਦਾ ਹੀ ਆ।
ਹੋਰ ਸਾਨੂੰ ਸੌਂ ਲੱਗੇ ਇਹਦਾ ਇਹ ਨਹੀਂ ਪਤਾ ਯਾਰ ਲਾਸਟ ਤੇ ਵੀ ਜਾ ਕੇ ਹਾਂ ਸੌਟ ਜੀ
ਨਹੀਂ ਸਹੀ ਆ ਯਾਰ, ਜਦੋਂ ਆਪਣਾ ਹੂੰ ਯਾਰ ਜਦੋਂ ਤੜਕੋਂ ਹੀ ਆਪਾਂ ਤੁਰਦੇ ਉਦੋਂ ਮੰਨ ਕੇ ਚੱਲ ਹਰੇ ਵੀ ਤੁਰਦੇ ਸੀਗੇ ਇੱਕ ਹਿਸਾਬ
ਕਿੱਥੇ ਸੀ ਉਹ ਰੈਕੋਰਡ ਕੋਲੇ ਜਿਹੜਾ ਆਪਣਾ ਲਾਸਟ ਤੇ ਗਿਆ ਸੀ, ਜੋ ਤਿੰਨ ਰਹਿੰਦੇ ਸੀ ਫਰਿੱਜ ਤੇ ਉੱਡਦੇ ਸੀ, ਉਹ ਇਹਦੇ ਨਾਨਕੇ ਜਾਂਟੇ ਦੇ ਕਿਹੜਾ ਪਿੰਡ ਸੀ ਦਾਸੂ?
ਬਹਿਣਾ ਕੁਰਸੀ ਮੰਗਾਵਾਂ ਉਹ ਪਈ ਆ
ਰਾਜਗੜ੍ਹ
ਰਾਜਗੜ੍ਹ। ਰਾਜਗੜ੍ਹ।
ਬਾਈ, ਉਹ ਆਪਣਾ ਬਾਈ ਦਾ ਵੀਰੇ, ਉਹ ਕੁਰਸੀ ਮੰਗਾਈ
ਉਹ ਫਰਿੱਜ ਤੇ ਛੇਆਂ ਸੱਤਾਂ ਨੇ ਬਾਜੀ ਤਾਂ ਬਣ ਲਈ, ਉਹ ਫਰਿੱਜ ਨੂੰ ਉੱਡਦੇ ਸੀ।
ਬਾਜੀ ਵੰਡੀ ਗਈ ਸੀ।
ਅੰਗਰੇਜ਼ ਖਾਲੀ।
ਹਾਂ
ਹਾਂ, ਬਾਜੀ ਵੰਡੀ ਵੀ ਸੀ।
ਆਹ ਹੈਲੋ ਕੁਰਸੀ ਲਈ ਬੱਚੀ।
ਹੁਣ ਆਏ ਆ, ਹੁਣ ਰਿਜ਼ਲਟ ਵਧੀਆ ਆਊਗਾ।
ਕਿਵੇਂ ਕਬੂਤਰਾਂ ਦੀ ਤਿਆਰੀ ਹੁਣ? ਕਿਹੜੇ ਕਿਹੜੇ ਮੁੰਡਿਆਂ ਨੇ ਕੱਢ ਲਏ, ਕਿਹੜੇ ਕਿਹੜੇ ਨੇ ਰਹਿੰਦੇ ਆ?
ਆਪਣੇ ਕੱਢੇ ਵੇ ਆ ਵੀ
ਕੱਢ ਲਏ ਯਾਰ, ਬਰੀ ਵਾਲੀ ਪੈਂਦੀ ਆ,
ਬਿਰੀ ਪੈਂਦੀ ਆ ਬਿਰੀ।
ਓਕੇ ਵੀਰੀ ਨੁਕਸਾਨ ਕਰੀ ਜਾਂਦੀ ਆ ਕਬੂਤਰ।
ਕੱਲ ਮਾਰ ਗਈ ਇੱਕ ਨਵੇਂ ਹੀ ਕੱਢਿਆ ਸੀ, ਨਵੇਂ
ਊਂ ਭੁੱਖੇ ਤੇ ਘਰੇ ਆਉਂਦੇ ਆ ਕਿ ਨਹੀਂ?
ਕਬੂਤਰ
ਇੱਕ ਹੋਰ ਦੇ ਕੁਰਸੀ ਬਈ ਹੈਗੀ ਤੇ
ਜੱਸੇ ਆ ਬਣਾਈ ਯਾਰ ਕਬੂਤਰ, ਮੈਂ ਦੱਸਦਾ ਕਬੂਤਰ। ਇੱਕ ਦਿਨ ਤੂੰ ਪੁੱਛਦਾ ਹੀ ਗਰੁੱਪ 'ਚ ਵੀ ਕਬੂਤਰ ਕਿਵੇਂ,
ਹਾਂ ਵੀ ਦੂਸਰਾ ਵਾਲਾ ਹੁਣ ਮੈਨੂੰ ਤਾਂ ਪਤਾ ਸਾਰਾ ਕੁਛ ਤਾਂ।
ਮੈਂ ਤੈਨੂੰ ਦੱਸਦਾ ਮੈਂ ਤੈਨੂੰ ਦੱਸਦਾ ਕਬੂਤਰ ਦੁਸਰ ਤੇ ਘਰੇ ਲਾਉਣਾ ਕੋਈ ਭੁੱਖਾ ਨਹੀਂ, ਭੁੱਖਾ ਛੱਡੇਗਾ ਤਾਂ ਪਹਿਲਾਂ ਬਹਿ ਜੂ ਤੇਰਾ ਬਾਜੀ ਤੇ, ਸਮਝ ਗਿਆ? ਇਹ ਤੁਸੀਂ ਜਦੋਂ ਘਰੇ ਕਬੂਤਰ ਗਜਾ ਲਈ ਗਜਾ ਲਈ ਉੱਡਣ ਲੱਗ ਗਏ, ਜਦੋਂ ਜਮਾਂ ਪੂਰੇ ਪੱਕੇ ਕਰ ਲਏ, ਉਦੋਂ ਬਾਅਦ ਸਤਰੀ ਦੂਜੇ ਕੋਠੇ ਤੇ ਲੈ ਜਾ ਜਮਾਂ ਪਾਸੇ ਉੱਥੇ ਬਾਹ।
ਹੂੰ ਠੀਕ ਆ,
ਜੇ ਤੇਰਾ ਉੱਥੇ ਬਹਿ ਗਿਆ, ਗੁਆਂਢੀਆਂ ਦੇ ਲੈ ਜਾ, ਫੇਰ ਉਹ ਆਪਦੇ ਘਰੇ ਬਾ ਇੱਕ ਦਿਨ, ਫੇਰ ਗੁਆਂਢੀਆਂ ਦੇ ਲੈ ਜਾ ਪਾਸੇ ਸਤਰੀ ਥਾਂ ਪੱਟੀ ਚੱਲ।
ਥਾਂ ਪੱਟੀ ਜਾ, ਇਹ ਸਹੀ ਬਾਈ ਜੂਗਾ
ਜੇ ਥਾਂ ਪੱਟ ਕੇ ਕਬੂਤਰ ਭਾ ਲਿਆ, ਤੇਰਾ ਕਬੂਤਰ ਫੇਰ ਬਾਜੀ ਤੇ ਬੈਠੂ, ਨਹੀਂ ਬਹਿੰਦਾ ਨਹੀਂ, ਇਹ ਗਾਰੰਟੀ ਹੈ, ਟਾਂਗੀ ਚੜੂਗਾ, ਸਮਝ ਗਿਆ?
ਬਹਿੰਦਾ ਨਹੀਂ, ਨਹੀਂ ਬਹਿੰਦਾ, ਨਹੀਂ ਬਹਿੰਦਾ, ਇਹ ਸਹੀ ਹੈ ਜਮਾਂ।
ਜੇ ਤੂੰ ਭੁੱਖਾ ਛੱਡ ਲਿਆ, ਭੁੱਖਾ ਤਾਂ ਯਾਰ ਪਹਿਲਾਂ ਬਹਿ ਜਾਂਦੇ, ਦੂਜੇ ਦਿਨ ਨਹੀਂ ਉੱਡਦਾ ਭੁੱਖਾ, ਨਾ ਭੁੱਖੇ ਨੂੰ ਨਾ ਗੇਮ ਲੱਗਦੀ ਆ, ਤੇ ਹੋ ਸਕਦਾ ਤੇਰਾ ਬਾਜੀ ਤੋਂ ਛੇ ਵਜੇ ਦਾ ਟਾਈਮ ਸਾਢੇ ਪੰਜ ਵਜੇ ਬਹਿ ਜੇ।
ਦੂਜੇ ਦਿਨ ਨਹੀਂ ਉੱਡਣਾ। ਹਾਂ ਜਾਇਜ਼ ਗੱਲ ਆ, ਸਹੀ ਹੈ।
ਇਹ ਸਹੀ ਹੈ ਨਾ?
ਹਾਂ ਜਮਾਂ ਘਰੇ ਹੀ ਪਾਸੇ ਪਾਠੇ ਪੱਟ ਕੇ ਭਾਲਾ ਨਾ ਛਤ, ਮੈਂ ਦੇਖ ਲਿਆ ਛਤਰੀਆਂ ਲਾ ਕੇ ਡਾ ਕੇ ਕਬੂਤਰੀ ਨਾਲ ਮਿਲਾ ਕੇ ਕਬੂਤਰ ਨੂੰ ਉਹਦੇ ਨਾਲ ਸਾਰੇ ਤਜਰਬੇ ਕਰ ਲਏ, ਕੱਲਾ ਆ ਨਹੀਂ ਕੀਤਾ।
ਮੈਂ ਤਜਰਬੇ ਬਹੁਤ ਕਰੇ, ਪਾਸੇ ਪੱਟ ਲਾ ਜੇ ਯਾਰ ਜੇ ਯਾਰ ਤੁਹਾਡੇ ਸਾਰੇ ਤਜਰਬੇ ਮੈਂ ਰੰਗ ਮੈਂ ਰੰਗ ਕੇ ਕਬੂਤਰਾਂ ਨਾਲ ਲਾ ਕੇ ਮੈਂ ਬਥੇਰਾ ਕੁਛ ਕਰਿਆ।
ਕਰੋ ਕਰੋ ਗੱਲਾਂ।
ਅਸੀਂ ਕਿਹੜਾ ਦੂਸਰੇ ਛੱਡਣੀ।
ਨਹੀਂ, ਸਮਝ ਗਿਆ?
ਸਹੀ ਹੈ।
ਥੋ
ਆਪਣੇ ਨਹੀਂ ਬਹਿੰਦੇ ਦੁਸਰ ਨੂੰ ਜੇ
ਜੇ ਚਵਾਰਾ ਤਾਂ ਇੱਕ ਦਿਨ ਹੇਠਾਂ
ਤੁਹਾਡੇ ਕੀ ਵਿਚਾਰ ਆ ਜੀ?
ਅਸੀਂ ਕਿਹੜਾ ਦੂਸਰਾ ਛੱਡਣੇ, ਅਸੀਂ ਤਾਂ
ਪਾਓ, ਦੂਜੇ ਦਿਨ ਚਵਾਰੇ ਤੇ ਉੱਚੇ
ਦੁਬਾਰੇ
ਗਰਮੀ ਵਾਲੇ
ਪਾਓ।
ਇਹ
ਨਾ
ਇੱਟਾਂ ਨੂੰ ਚੱਕਣ ਆਏ
ਸਹੀ
ਤਾਂ ਕਬੂਤਰ
ਆ।
ਅੱਛਾ ਅੱਛਾ ਅੱਛਾ।
ਢਾਂਗੀ ਦਾ ਮੰਗੇ, ਨਾ ਤਾਂ
ਗਰਮੀ ਵੇਖੋ।
ਲੀੜਾ ਜ਼ਰੂਰ।
ਕਬੂਤਰ ਢਾਂਗੀ ਦਾ ਮੰਨੇ, ਲੀੜਾ ਸਹੀ ਚਾਹੀਦਾ, ਨਾ ਤਾਂ ਢਾਂਗੀ ਦਾ ਮੰਨੇ ਵੀ ਉੱਚੇ ਥਾਂ ਲਾਉਣੀ ਹੈ ਕਿ ਨੀਵੇਂ ਥਾਂ ਲਾਉਣੀ ਹੈ। ਇੱਕ ਦਿਨ ਚਵਾਰੇ 'ਚ ਪਾ, ਇੱਕ ਦਿਨ ਹੇਠਾਂ ਪਾ।
ਹਾਂ, ਸਹੀ ਹੈ, ਜਮਾਂ ਸਹੀ ਹੈ ਇਹ ਗੱਲ।
ਸਮਝ ਗਿਆ? ਇਹ ਸੌ ਪਰਸੈਂਟ ਆ। ਮੇਰਾ ਤਾਂ ਬੜਾ ਤਜਰਬਾ ਇਹ, ਮੈਂ ਗਰੁੱਪ 'ਚ ਜਾਣ ਕੇ ਨਹੀਂ ਬੋਲਿਆ।
ਇਹ ਇਹ ਸਹੀ ਹੈ।
ਸਮਝ ਗਿਆ?
ਬਸ
ਮੈਂ ਤਾਂ ਸਵਾ ਮੈਂ ਤਾਂ ਸਵਾਦ ਲੈਣ ਲੱਗ ਗਿਆ ਵੀ ਲੋਕ ਕਿਹਨੂੰ ਪਤਾ
ਨਹੀਂ, ਉਹ ਬਹੁਤ ਵਧੀਆ ਗੱਲ ਆ।
ਕੀ ਕਹਿੰਦੇ ਆ ਕੀ?
ਕੀ ਕਹਿੰਦਾ, ਕਿਸੇ ਨੇ ਕੁਝ ਨਹੀਂ ਕਿਹਾ।
ਹਾਂ ਹਾਂ, ਮੈਨੂੰ ਐ ਸੀ ਚੱਲ ਕੋਈ ਨਾ ਕੋਈ ਰਾਇ ਦੇਵਣਗੇ।
ਰਾਇ ਤੈਨੂੰ
ਕੌਣ ਛਤਰੀ ਲਾ ਕੇ ਦੇਖ ਲੈ, ਮੈਂ ਕਬੂਤਰੀਆਂ ਨਾਲ ਮਿਲਾ ਕੇ ਦੇਖ ਲੈ, ਰੰਗ ਕੇ ਦੇਖ ਲੈ, ਝੋਖੇ ਡਾ ਕੇ ਦੇਖ ਲੈ, ਬਾਹਰ ਕਬੂਤਰ ਹੀ ਨਹੀਂ ਬੈਠਾ ਮੇਰਾ।
ਮੇਨ ਜਿਹੜਾ ਮਰਜ਼ੀ ਖਿਡਾਰੀ ਆ, ਹਰੇਕ ਕਹੂਗਾ ਹਰੇਕ ਕਹੂਗਾ ਸਤਰੀ ਲਾ ਕੇ ਡਾਓ ਤੇ ਕਬੂਤਰ ਦੇ ਰੰਗ ਲਾ ਦਿਓ, ਕਬੂਤਰੀ ਨਾਲ ਮਿਲਾ ਕੇ ਛੱਡੋ, ਐਂ ਕਰੋ।
ਥਾਂ ਪੱਟ ਕੇ ਡਾਓ ਜਾਂਦੇ
ਸਮਝ ਗਿਆ? ਥਾਂ ਪੱਟ ਕੇ, ਇਹ ਵੀ ਨਹੀਂ ਜੇ ਤੂੰ ਅੱਜ ਥਾਂ ਪੱਟ ਲੈ ਤਾਂ ਦੂਜੇ ਥਾਂ ਇਹ ਭੈਣ ਨੇ ਉੱਡਣਾ ਨਹੀਂ, ਪੌਸ਼ਟੀ ਪੈ ਜੂ। ਇੱਕ ਦਿਨ ਪਾਸੇ ਵਾਲਿਆ, ਦੂਜੇ ਦਿਨ ਜਮਾ
ਕਰੇ
ਤੂੰ ਵੀ
ਆਪਦੇ ਘਰੇ ਪਾ ਤੇ
ਬਾ
ਦੇ ਦੇ ਕੋਈ ਰਾਏ।
ਦੂਜੇ ਦਿਨ ਚੁਬਾਰੇ ਤੇ ਬਾ।
ਬਾ
ਉਹ
ਸਮਝ ਗਿਆ?
ਉਹਨੂੰ ਬਹਾਉਣ ਵੇਲੇ ਉਹਦੀ ਜਗ੍ਹਾ ਤੋਂ ਪਾਸੇ ਆਸੇ ਹੋਵੇ,
ਸਹੀ ਆ।
ਪਾਸੇ ਆਸੇ ਬਾ।
ਇੱਕ ਦਿਨ ਉਸੇ ਜਗ੍ਹਾ ਤੇ ਹੋਵੇ।
ਤੇ ਜਦੋਂ ਹੁਣ ਤੂੰ ਬਾਜੀ ਤੇ ਛੱਡ ਲਿਆ, ਉੱਥੇ ਉਹ ਜਗ੍ਹਾ ਨਹੀਂ ਮੰਨਦਾ ਵੀ ਨਾ ਚੁਬਾਰਾ ਮੰਨੇ ਨਾ ਕੋਠਾ ਮੰਨੇ।
ਸਹੀ ਆ।
ਉਹਨੇ ਕਹਿਣਾ ਤੈਅ ਜਦੋਂ ਉਹ ਹੋਈ ਸੇਮ ਤੈਅ ਤਾਂ ਇਹ ਤਾਂ ਮੇਰੇ ਸਾਲੇ ਤੈਅ ਸੁੰਘ ਵੀ ਲੈਂਦੇ ਆ, ਸਿਆਣ
ਹਾਂ,
ਵਾਹਿਗੁਰੂ।
ਲੈਂਦੇ ਵੀ ਆ ਮੇਰੀ ਆ।
ਨਹੀਂ ਦਿਮਾਗ ਤਾਂ ਬਾਹਲਾ ਕਬੂਤਰ ਦਾ।
ਹਾਂ ਹਾਂ ਜਿਹੜੇ ਕਬੂਤਰ
ਹੁਣ ਆਪਾਂ ਕਹਿ ਦਿੰਦੇ ਆ ਵੀ ਬ- ਬਹਿ ਜਾਂਦੇ ਆ ਤੇ ਇੱਕ ਰੰਗ ਵਾਲੀ ਤੇ ਨਹੀਂ ਕਹਿੰਦੇ, ਬਹੁਤ ਘੱਟ ਨਾਲ ਨਾਲ ਛਤਰੀਆਂ ਲਾਉਂਦੇ, ਜਿਹੜੇ ਲਾਲ ਦਾ ਤਾਂ ਲਾਲ ਤੇ ਬੈਠੇ, ਖੱਟੀ ਵਾਲਾ ਤਾਂ ਖੱਟੀ ਤੇ।
ਮੈਂ ਕਹਿੰਦਾ ਜੀ ਤੁਸੀਂ ਡੋਰ ਦਾ ਰੰਗ ਬਦਲ ਦਿਓ ਕਬੂਤਰ ਦੀ ਡੋਰ ਦਾ, ਜਿਹੜਾ ਕਬੂਤਰ ਬੰਨਿਆ ਵਾ ਉਹ ਤੁਹਾਡੀ ਲਾਲ ਜਾਂ ਚਿੱਟੀ ਲੱਗੀ ਆ, ਕੋਈ ਹਰੀ ਹੁਰੀ ਲਾਤੀ, ਕਬੂਤਰ ਤਾਂ ਵੀ ਨਹੀਂ ਆਉਂਦਾ।
ਹਾਂ,
ਇਹ ਤਾਂ ਮੇਰੇ
ਨਹੀਂ, ਅੱਛਾ
ਕੋਲੋਂ ਆ ਮੁੜੀ ਜਾਂਦਾ।
ਸਾਲੇ ਰੀਸਾਂ ਨੇ ਕੋਲੋਂ ਆ ਮੁੜੀ ਜਾਂਦਾ, ਅਜਾ
ਅੱਛਾ, ਮੰਨਦੇ ਹੋ ਜੀ ਜੀ।
ਅੱਛਾ, ਪੱਕੀ ਗੱਲ ਆ ਜੀ?
ਮੰਨਦੇ, ਸਿਆਣ ਲੈਂਦੇ ਆ।
ਕੋਲੋਂ ਆ ਮੁੜ ਜਾਂਦੇ ਆ।
ਤੇ ਇਹਦੇ ਨੀਲੇ ਵਾਲੀ ਦਾ ਲਾ ਲਾ, ਨੀਲੇ ਵਾਲੀ
ਆਪਣੇ ਨਾਲ ਹੋਈ ਨਹੀਂ ਸੀ। ਨਾ ਨਾ ਤੇਰੇ ਵਾਲੀ ਲਾ ਲਾ ਬਾਈ, ਜਿਹੜਾ ਅਸੀਂ ਉੱਥੋਂ ਲਿਆਂਦਾ ਸੀ ਉਹਦੇ
ਨਹੀਂ ਨਹੀਂ।
ਇਹ ਬਾਈ ਨਾ ਲੀਲਾ ਕਬੂਤਰ ਛੱਡਦਾ ਹੁੰਦਾ ਸੀਗਾ,
ਤੋਂ, ਓਏ ਉਹਨਾਂ ਤੋਂ ਅਸੀਂ ਲਿਆਂਦਾ ਸੀਗਾ ਜਿਹੜਾ, ਨਹੀਂ ਮੈਂ ਦੱਸੂ ਪਹਿਲਾਂ,
ਇੱਕ ਮਿੰਟ ਯਾਰ, ਇਹਦੀ ਸੁਖਬੀਰ ਦੀ ਸੁਣ ਲੈਣ,
ਕੌਣ ਆ ਬੰਦਾ?
ਜਿਹੜਾ ਅਸੀਂ ਇਹਨਾਂ ਤੋਂ ਲਿਆਂਦਾ ਸੀਗਾ ਭੁੱਚੋ ਭੁੱਚ ਵਾਲਿਆਂ ਤੋਂ ਹਨਾ ਛੱਡਣ ਨੂੰ
ਕੱਟ ਕੇ ਬਣਾ ਲਾ ਸ਼ਾਰਟ।
ਉੱਥੇ ਕੱਟ ਲਾ।
ਬਹਿਣ ਉਹਦਾ ਬੰਦਾ ਕੰਬਣ ਲੱਗ ਜਾਂਦਾ ਆਟੋਮੈਟਿਕ।
ਉਹ ਨਹੀਂ ਭਰਾ ਜੀ, ਉਹ ਪਤਾ ਕੀ ਹੈ, ਜਿਹੜੀ ਰਾਮੇਬਾਜੀ ਦੀ ਗੱਲ ਕਰਦਾ, ਜਿਹੜੀ ਭੁੱਚ ਵਾਲਿਆਂ ਦੇ ਨਾਂ ਤੇ ਛੱਡੀ ਸੀ, ਬਾਂਸ ਲੈ ਲਿਆ ਸੀ ਬੜਾ ਭਾਰਾ ਬਾਂਸ, ਬਾਂਸ ਨਾਲ ਹੁਣ ਸਤਰੀ ਬਾਂਸ ਚ ਫਸਾ ਲਈ।
ਹਾਂ,
ਉਹ ਜਦੋਂ ਕਬੂਤਰੀ ਬਹਿਣ ਲੱਗੀ, ਮੈਂ ਕਿਹਾ ਜਮਾਂ ਪੱਬਾਂ ਦੇ ਹੋ ਗਿਆ, ਉਹ ਭੈਣ ਨਾ ਮੇਰਾ ਪੈਰ ਨਿਕਲ ਗਿਆ, ਉਹ ਸਤਰੀ ਹਿੱਲ ਗਈ,
ਇੱਕ ਜਿਹੜੀ ਆਪਾਂ ਪਹਿਲਾਂ ਤਹਿ ਵਾਲੀ ਗੱਲ ਕਰਕੇ ਹਟੇ ਨਾ,
ਬੈਲੈਂਸ ਖਰਾਬ ਹੋ ਗਿਆ,
ਸਤਰੀ ਹਿੱਲ ਗਈ।
ਤਹਿ ਵਾਲੀ ਗੱਲ ਕਰਕੇ ਹਟੇ, ਉਹ ਤਹਿ ਨੂੰ ਕੋਲੇ ਆ ਕੇ ਪਛਾਣਦੀ ਸੀ, ਤਹਿ ਉਹੀ ਸੀ,
ਉਹ ਬਹਿੰਦੀ ਸੀ ਤੈਅ ਦੇ ਤਾਂ
ਕੋਲੇ ਆ ਕੇ ਤਹਿ ਪਛਾਣਦੀ, ਇੱਕ ਤਾਂ ਤਹਿ ਬਦਲਮੀ ਸੀ ਤਹਿ ਆਪਦੀ,
ਬਣਾਈ ਵੀ ਨਵੀਂ ਸੀ ਸਾਡੀ।
ਤੈਅ ਬਦਲਵੀਂ ਸੀ, ਉਹੀ ਪਰਨਾ ਜਿਹਾ ਪਾਇਆ ਹੋਇਆ।
ਤੇ ਇੱਕ ਇੱਕ ਭੈਣ ਆ ਬਾਂਸ ਨੇ ਸੰਭਿਆ, ਉਦੋਂ ਹਿੱਲ ਗਈ, ਮੁੜ ਕੇ ਬੈਠੀ ਨਹੀਂ ਪਈ।
ਹਾਂ
ਅਸੀਂ ਸਾਡੀ ਤਾਂ ਗੁਆਚ ਗਈ ਰਾਤ ਨੂੰ, ਦੂਜੇ ਦਿਨ ਉੱਡੀ ਆਡੀ, ਉਹ ਛੱਡੀ ਨਹੀਂ ਗਈ।
ਹਾਂ
ਆ ਜਾਓ ਜੀ ਬਰਾੜ ਸਾਹਿਬ, ਆ ਜਾਓ।
ਇਹ ਅੰਗਰੇਜ਼
ਆ ਅੰਗਰੇਜ਼ ਉਰੇ ਆ ਜਾ, ਉਰੇ ਆ ਜਾ, ਉਰੇ
ਇੱਥੇ ਤਾਂ
ਉਹੀ ਸੰਗੀ ਜਾਂਦੇ ਯਾਰ।
ਉਹ ਆ ਜਾ, ਉਰੇ ਜਾਂਦੇ ਕਾਹਤੋਂ
ਇਹ ਤਾਂ ਆਪਦੇ ਚੈਨਲ ਤੇ ਕਿਹੜਾ ਕਿਸੇ ਤੇ ਪਾਉਣੀ ਆ।
ਆ ਜਾ, ਆਪਾਂ ਆਪਦੀ ਉਰੇ ਨੂੰ ਮੂੰਹ ਕਰ। ਸੱਚੀ ਗੱਲ ਆ, ਆ ਦਰਸ ਆਪਣੇ ਗੋਰੇ ਘਰੋਂ ਬਾਬਾ ਗਿਆ, ਆਪਾਂ ਸਹੁੰ ਖਾ ਕੇ ਕਹਿੰਦੇ ਆ ਜੇ ਝੂਠ ਬੋਲ ਗਏ, ਇਹ ਤੋਂ ਵੱਡੀ ਤਾਂ ਕੋਈ ਗੱਲ ਹੈ ਨਹੀਂ। ਇਹ ਮੈਨੂੰ ਕਹਿੰਦਾ, ਮੈਂ ਕਿਹਾ ਵੀ ਕਬੂਤਰ, ਕਹਿੰਦਾ ਮੇਰਾ ਨੀਲਾ ਉੱਡਦਾ।
ਦੇਖੀ ਪੁੱਤ।
ਮੈਂ ਕਿਹਾ ਤੇਰਾ ਹਾਲਾ ਫੰਗ ਵੀ ਨਹੀਂ ਮਰਦਾ, ਐਂ ਫਿਰਦਾ ਵੀ ਬਹੁਤ ਚੰਗਾ ਉੱਡਦਾ, ਆਥਣ ਕਰ ਜਾ ਕਰੇ, ਅਸੀਂ ਬਦਾਮ ਬਦੂਮ ਪਾਇਆ ਕਰਕੇ ਸਾਡੇ ਨੂੰ ਵੱਧ ਉੱਡ ਜਾ ਕਰੇ।
ਹਾਂ ਹਾਂ ਹੂੰ ਹੂੰ
ਮੈਂ ਕਿਹਾ ਵੀ ਇਹਨੂੰ ਬਦਾਮ ਚਲਾ। ਕਹਿੰਦਾ ਕਿੰਨੇ ਪਾਵਾਂ? ਮੈਂ ਕਿਹਾ ਬਾਰਾਂ ਤੇਰਾਂ ਪਾ ਦਿਆ ਕਰ, ਵੀ ਇਹਦਾ ਭੈਣਾ ਵੀ ਕੱਲਾ ਕਬੂਤਰਾ ਤੂੰ ਪਾ ਰੱਜਵੇਂ।
ਹੂੰ
ਤੇ ਇਹਨੂੰ ਕਹਿੰਦੇ ਬਦਾਮ ਲਿਆਂਦੇ, ਕਹਿੰਦੀ ਮੈਂ ਇਕੱਠੇ ਲਿਆਂਦੇ, ਇਹਨੂੰ ਫੜਾ ਦੇ ਕਿਲੋ ਦੋ ਕਿਲੋ।
ਹੂੰ
ਮੈਂ ਕਿਹਾ ਲੈ ਚੱਕ।
ਤੇ ਇਹ ਕਹਿੰਦਾ ਵੀ ਠੀਕ ਆ। ਇਹਨੇ ਬਦਾਮ ਪਿਓ ਤੇ, ਸੱਚੀ ਗੱਲ ਆ ਸੌ ਪਰਸੈਂਟ, ਉਹ ਦੰਦ ਕੱਢੀ ਜਾਂਦਾ ਉਹੀ ਗੱਲ। ਤੇ ਭਾਈ ਭਾਈ ਮੈਂ ਹੁਣ ਗਾਲ ਵੀ ਉਵੇਂ ਹੀ ਕੱਢੂੰਗਾ ਅੱਜ, ਕੁਛ ਨਹੀਂ ਹੁੰਦਾ ਭਾਵੇਂ ਕੁਛ ਵੀ ਹੋ ਜਾਏ।
ਪਰਨਾ ਥੱਲੇ ਕਰ।
ਤੇ ਇਹਦਾ ਭਾਈ ਦੂਜੇ ਦਿਨ ਛੱਡਿਆ ਵਾ ਤੇ ਕਬੂਤਰ ਦਸ ਕੁ ਵਜੇ ਆਏ ਦਰਖਤਾਂ ਦੇ ਹੇਠਾਂ। ਮੈਂ ਕਿਹਾ ਯਾਰ, ਮੈਂ ਇਹਨੂੰ ਫੋਨ ਲਾਇਆ, ਮੈਂ ਕਿਹਾ ਚਾਚਾ ਵੀ ਕਬੂਤਰ, ਚਾਚਾ ਹੀ ਹੈ ਤਾਂ ਕਾਗਜ਼ ਤੂੰ ਤਾਂ ਭਰਾ। ਮੈਂ ਕਿਹਾ ਚਾਚਾ ਕਬੂਤਰ, ਤੇ ਕਹਿੰਦਾ ਤੇਰੀ ਮਾਂ ਦੀ ਤੇਰੀ ਦੀ ਮੈਨੂੰ ਰਹਿਣ ਦੇ, ਬਾਹਲੀ ਬਾਹਲੀ ਕੱਬੀ ਗਾਲ ਕੱਢੀ। ਕਹਿੰਦਾ ਬੜਿਆ ਤਾਂ ਹੋਈ ਆ। ਤੇ ਮੈਂ ਕਿਹਾ ਕਿਉਂ? ਇਹ ਤਾਂ ਬਾਰਾਂ ਤੇਰਾਂ ਕਹਿੰਦਾ, ਇਹ ਤਾਂ ਅੱਠ ਹੀ ਦਿੱਤੇ ਆ। ਮੈਂ ਕਿਹਾ ਕਿਵੇਂ? ਕਹਿੰਦਾ ਅੱਠ ਦਿੱਤੇ ਆ। ਮੈਂ ਕਿਹਾ ਤਾਂਹੀਓ ਕਹਿੰਦਾ ਅੱਠ ਦੇ ਕੇ ਛੱਡਿਆ ਸੀ ਤੇ ਜੇ ਬਾਰਾਂ ਦਵਾ ਦਿੰਦਾ ਕਹਿੰਦਾ ਇਹਨੇ ਉੱਡਣਾ ਹੀ ਨਹੀਂ ਸੀ। ਮੈਨੂੰ ਕੀ ਪਤਾ ਵੀ ਇਹ ਦੇ ਉਹ ਡਾਉਣ ਵੇਲੇ ਦੇ ਕੇ ਛੱਡੂਗਾ। ਸਮਝ ਗਿਆ? ਆਹ ਆਹ ਗੱਲ ਆ, ਅੱਠ ਦੇ ਕੇ ਛੱਡਤਾ ਸੀ।
ਮੈਨੂੰ ਤਾਂ ਜੇ ਐ ਨਹੀਂ ਪਤਾ ਵੀ ਜਿਹੜੀ ਤੂੰ
ਉਹ ਉਸੇ ਦਿਨ
ਖਰਾਕ ਨਹੀਂ ਦਿੱਤੀ।
ਕਹਿੰਦਾ ਕਹਿੰਦਾ ਨਾ ਕੋਲੇ,
ਉਹ ਉਸੇ ਦਿਨ ਉਸੇ ਦਿਨ ਉਹ ਚੁਆਰੇ ਤੇ ਬਹਿ ਗਿਆ ਕਿਸੇ ਦੇ ਮਿਰਕਣੀ ਅਜੀਤ ਦੇ।
ਠੀਕ ਆ।
ਉਦੋਂ ਬਾਅਦ ਕਬੂਤਰ ਬੇਕਾਰ ਹੋ ਗਿਆ, ਨਾ ਕਰਿਆ, ਖਤਮ ਹੋ ਗਿਆ, ਜਮਾ ਖਤਮ ਹੋ
ਉਹ ਗਰ ਗਰਮੈਸ਼ ਹੋ ਗਈ ਨਾ, ਗਰਮੈਸ਼।
ਨਹੀਂ, ਇਹ ਖੇਡ ਹੀ ਉਦੋਂ ਰਫੂਜੀਆਂ ਵੇਲੇ ਲੈ ਕੇ ਆਇਆ ਬੰਗਲਾਦੇਸ਼। ਲੋਕ ਤਾਂ ਪਾਕਿਸਤਾਨ ਤੋਂ ਲਿਆਉਂਦੇ ਨੇ, ਇਹ ਰਫੂਜੀਆਂ ਵਾਲੀ ਲੈ ਕੇ ਆਇਆ ਬੰਗਲਾਦੇਸ਼ ਵਾਲੀ ਖੇਡ।
ਦੁਸਰ ਫੌਜੀ ਕਰੇ ਬੰਗ ਬੰਗਲਾਦੇਸ਼ ਚੋਂ।
ਜਦੋਂ ਯਾਰ ਸਾਨੂੰ ਪਤਾ ਹੀ ਨਹੀਂ ਕਬੂਤਰ ਹੁੰਦਾ ਕੀ ਹੈ, ਸਾਨੂੰ ਕੀ ਪਤਾ ਵੀ ਕਬੂਤਰ ਰੋਟੀ
ਓਏ ਇਹਨੇ ਆਪਦੇ
ਨਹੀਂ ਫਿਰ ਮੈਂ ਤਾਂ ਜਦੋਂ ਬਦਾਮ ਦੇਣੇ ਮੈਂ ਪੁੱਛ ਲਿਆ, ਮੈਂ ਤਾਂ ਐਂ ਪੁੱਛਦਾ ਵੀ ਦੇਣੇ ਕਦੋਂ ਆ।
ਖਾਂਦਾ ਕਿ ਦੁੱਧ ਪੀਂਦਾ।
ਇਹਨੇ ਆਖਿਆ ਜੇ ਮੈਂ ਪੁੱਛਿਆ ਤਾਂ ਮੇਰੀ ਘੇਠੀ ਆ।
ਉਹ ਨਹੀਂ ਨਹੀਂ, ਇਹਨੇ ਆਪਦੇ ਹਿਸਾਬ ਨਾਲ ਛੱਡਿਆ।
ਇਹਨੇ ਆਪਦੇ ਹਿਸਾਬ ਨਾਲ ਚੱਕਤਾ।
ਨੇੜ ਨੂੰ ਲਿਆਈ ਮੜਾ, ਨੇੜ ਨੂੰ,
ਉਹ ਪਤਾ ਗੱਲ ਕੀ ਆ, ਇਹ ਤੋਂ ਵੀ ਨਹੀਂ ਭੁੱਖੇ ਤੋਂ ਕੰਮ ਹੁੰਦਾ।
ਉਹਲੇ ਵਾਲੇ ਜਿੱਦੇ ਓਲਾ ਓਲਾ ਵਾਰ ਨੂੰ ਸਾਰਾ ਦੇ ਦੇ।
ਨੇੜ ਨੂੰ। ਐਂ ਤਾਂ ਹੀ ਪਾਣੀ ਵੀ ਲੈਣ ਗਏ ਸੀ ਸੁਖਵੀਰ ਤੋਂ ਬੋਤਲ 'ਚ
ਸੁਖਵੀਰ ਦਾ ਆ ਪਾਣੀ ਲੈਣ ਗਏ, ਮੈਨੂੰ ਪਾਣੀ ਦਾ ਨਹੀਂ ਪਤਾ। ਜਦੋਂ ਮੈਂ ਕਬੂਤਰ ਪਹਿਲਾਂ ਛੱਡਿਆ, ਤੂੰ ਨਹੀਂ ਲੈ ਕੇ ਗਿਆ, ਮੈਂ ਤੈਨੂੰ ਆਪ ਗੱਲ ਦੱਸੀ ਆ।
ਮੈਂ ਲੈਣ ਗਿਆ ਸੀਗਾ।
ਉਹ ਲੈਣ ਨਹੀਂ ਗਏ ਸੀ, ਉਹ ਮੈਨੂੰ ਪਤਾ ਨਹੀਂ ਸੀਗਾ।
ਨਾ ਬੋਤਲ ਲੈ ਜਾਓ
ਉਹ ਅਸੀਂ ਗੱਲ ਜ਼ਰੂਰ ਬਣਾਤੀ ਵੀ ਸੀਸੀ ਲੈ ਕੇ ਉੱਡ ਗਏ, ਉਹ ਅਸੀਂ ਗੱਲ ਬਣਾਈ ਸੀ। ਜਦੋਂ ਮੈਨੂੰ ਜਗਦੇਵ ਕੋਲ ਗਏ ਸੀਗੇ, ਮੈਂ ਕਿਹਾ ਵੀ ਕਬੂਤਰ ਛੱਡਣਾ, ਉਹ ਕਹਿੰਦਾ ਪਾਣੀ ਲੈ ਜਾਓ। ਮੈਂ ਕਿਹਾ ਓਏ ਪਾਣੀ ਲੈ ਆਇਓ। ਉਹ ਕਹਿੰਦੇ ਪਾਣੀ ਕਾਹ ਚ ਲਈਏ? ਮੈਂ ਕਿਹਾ ਤੈਨੂੰ ਆਪੇ ਕੁਛ ਦੇ ਦੂਗਾ ਉਹ ਵੀ ਪਾਣੀ ਲਿਆਉਣਾ। ਮੇਰੇ ਦਿਮਾਗ 'ਚ ਨਹੀਂ ਸੀਗਾ ਇਹ। ਉਦੋਂ ਮੈਂ ਕੁੱਕੜ ਉਦੋਂ ਮੈਂ ਕੁੱਕੜ ਲੜਾਉਂਦਾ
ਜੈਸੇ ਬੰਦ ਕਰ ਦੇ ਤੂੰ, ਬੰਦ
ਕੋਈ ਨਾ, ਕੋਈ
ਹੁੰਦਾ ਸੀ
ਕਰ ਦੇ, ਕੋਈ ਨਹੀਂ,
ਗੱਲ ਨਹੀਂ
ਉਦੋਂ ਮੈਂ। ਨਹੀਂ ਨਹੀਂ
ਹੁਣ ਆਪਾਂ ਊਂ ਗੱਲਾਂ ਕਰਦੇ
ਯਾਰ, ਕੋਈ ਚੱਕ।
ਨਹੀਂ ਨਹੀਂ ਕੋਈ ਗੱਲਾਂ ਵੀ ਚੱਲਣਗੀਆਂ। ਉਦੋਂ ਕੁੱਕੜ ਲੜਾਉਂਦੇ ਹੁੰਦੇ ਸੀ, ਮੈਨੂੰ ਉਹਨਾਂ ਨੌਲੇਜ ਨਹੀਂ ਸੀ ਪਾਣੀ ਬਾਰੇ। ਹੋਰ ਦੱਸ ਬਈ।
ਇਹ ਤਾਂ ਜਾਇਜ਼
ਨਹੀਂ ਨਹੀਂ,
ਇਹ ਤਾਂ ਤਜਰਬੇ ਨਾਲ ਹੀ ਸਕਦੇ ਆਪਾਂ।
ਗੱਲ ਆ।
ਜਦੋਂ ਯਾਰ ਪਤਾ ਹੀ ਨਾ ਹੋ ਬੰਦਾ ਕਰੋ ਕੀ।
ਇਹਦਾ ਹੁਣ ਤਾਂ ਹੀ ਵਹਿਮ ਹੀ ਰਿਹਾ।
ਸੁਣ, ਨਹੀਂ ਨਹੀਂ ਸੁਖਬੀਰ, ਜਦੋਂ ਪਤਾ ਹੀ ਨਾ ਹੋ ਉਦਾਂ ਹੀ।
ਅਸੀਂ ਅਸੀਂ ਆਹ ਕੈਮਰੇ ਦੇ ਵਿੱਚ ਕਹਿੰਦੇ ਅਸੀਂ ਇੱਕ ਸੌ ਸੱਠ ਕਬੂਤਰ ਉੱਡੇ ਕੁੱਸੇ।
ਹਾਂ, ਨਾਲੇ ਇੱਕ ਦਿਨ ਪਹਿਲਾਂ ਉੱਡਿਆ ਵਾ, ਹਾਂ,
ਸਾਡਾ ਕਬੂਤਰ ਰਾਤ ਨੂੰ ਛੱਡਿਆ ਵਾ, ਹੱਥ ਨੇ ਛੱਡਿਆ ਵਾ। ਅੱਜ ਅੱਜ ਉੱਡੀ ਜਾਂਦਾ
ਇੱਕ ਦਿਨ ਪਹਿਲਾਂ ਛੱਡਿਆ ਵਾ ਸੀ।
ਦੂਜੇ ਦਿਨ ਫਿਰ ਦਾਣਿਆਂ ਨਾਲ ਰੱਜਿਆ ਵਾ।
ਵੋਟਾਂ ਵਾਲਾ ਦਿਨ, ਢੀਂਡ ਸੇਰ ਦੀਆਂ ਵੋਟਾਂ ਸੀ, ਵੋਟਾਂ ਵਾਲਾ ਦਿਨ ਉੱਡੇ ਜਾਵੇ।
ਹਾਂ,
ਮੈਂ ਜੱਸੇ ਨੂੰ ਪੁੱਛਿਆ ਬਾਜੀ, ਕਹਿੰਦਾ ਵੀ ਕੱਲ ਨੂੰ ਗੁੱਸੇ ਆ। ਮੈਂ ਜਗਦੇਵ ਨੂੰ ਫੋਨ ਲਾ ਲਿਆ, ਮੈਂ ਕਿਹਾ ਜਗਦੇਵ ਵੀ ਗੁੱਸੇ ਵੀ ਬਾਜੀ ਆ ਵੀ ਕੱਲ ਨੂੰ।
ਫੇਰ ਹੀ ਪਾਣੀ ਲੈਣ ਗਏ ਸੀ।
ਕਹਿੰਦਾ ਕਬੂਤਰ ਸਾਂਭਿਆ ਵਾ? ਮੈਂ ਕਿਹਾ ਫਿਰਦਾ। ਉਹ ਕਹਿੰਦਾ ਤਿੰਨ ਚਾਰ ਦਿਨ ਪਹਿਲਾਂ ਸਾਂਭਣਾ ਪੈਂਦਾ। ਉਹ ਮੈਂ ਕਿਹਾ ਭਰਾਵਾ ਸਾਡਾ ਫਿਰਦਾ, ਐਂ ਨਹੀਂ ਕਹਿੰਦਾ ਉੱਡਣਾ। ਮੈਨੂੰ ਕਹਿ ਕੇ ਫੋਨ ਕੱਟਦਾ, ਮੈਂ ਬੈਕ ਲਾ ਲਿਆ। ਮੈਂ ਫੋਨ ਕਾਹਤੋਂ ਕੱਟਦਾ ਯਾਰ, ਵੀ ਅਸੀਂ ਕਬੂਤਰ ਛੱਡਣਾ, ਤੈਨੂੰ ਮਤਲਬ ਕੀ, ਸਾਡਾ ਹਰੇ ਜਿੱਤੇ ਅਸੀਂ ਛੱਡਣਾ। ਕਹਿੰਦਾ ਚੰਗਾ ਫਿਰ ਇੱਕ ਜਣਾ ਕਬੂਤਰ ਪਾਓ, ਤੇ ਕਬੂਤਰ ਜਦੋਂ ਬਹਿ ਗਿਆ ਉਹਨੂੰ ਬਦਾਮ ਬਦੂਮ ਪਾ ਦਿਓ। ਮੈਂ ਕਿਹੜੇ ਬਦਾਮ? ਉਹਦਾ ਗੁੱਲੀ ਡੰਡਾ ਕਣਕ ਖਾਂਦਾ। ਕਹਿੰਦਾ ਜਿਹੜਾ ਉਹ ਪਾਉਂਦਾ ਬਾਬਾ ਉਹੀ ਖਵਾ ਦਿਓ।
ਹਾਂ ਹਾਂ ਤੇ ਮੈਂ ਇਹਨੂੰ ਕਹਿੰਦਾ ਕਹਿੰਦਾ ਇੱਕ ਜਣੇ ਨੂੰ ਕਹਿੰਦਾ ਮੇਰੇ ਤੋਂ ਪਾਣੀ ਲੈ ਜਾਓ। ਪਾਣੀ ਵਾਲੀ ਗੱਲ ਉਹ ਸੀ। ਇਹ ਗਏ, ਮੇਰੇ ਅੱਜ ਵੀ ਯਾਦ ਆ, ਉਹਨੇ ਇੱਕ ਤਵਾਸੀਰ ਵਾਲਾ ਜਿਹੜਾ ਸਿਆਸਤ ਚੀਜ਼ਾਂ ਦਾ ਆਪਾਂ ਨੂੰ ਸਾਰਿਆਂ ਨੂੰ ਪਤਾ, ਉਹ ਪਾਣੀ ਨਾਲ ਥੋੜਾ ਜਿਹਾ ਆਲੂ ਬੁਖਾਰਾ ਦੇਤਾ। ਉਹਨਾਂ ਟਾਈਮਾਂ 'ਚ ਮੈਨੂੰ ਜਮਾ ਕੋਰਾ ਸੀ ਇਹ ਚੀਜ਼ ਬਾਰੇ, ਉਹ ਦੇਤਾ। ਉਹ ਕਹਿੰਦਾ ਵੀ ਇਹਨੂੰ ਭਿਉਂ ਦਿਓ। ਇਹ ਡੇਢ ਕੁ ਵਜੇ ਮੁੜੇ, ਅਸੀਂ ਕਬੂਤਰ ਭਾਲਿਆ, ਕਬੂਤਰ ਕਣਕ ਤੇ ਗੁੱਲੀ ਡੰਡੇ ਤੇ ਉਵੇਂ ਖੁੱਡੇ 'ਚ ਸੱਟਤਾ। ਉਹਨੂੰ ਕੋਈ ਜੀਆਂ ਵਾਲੀ ਨਹੀਂ ਲੱਗੀ, ਕੁਛ ਨਹੀਂ ਲੱਗੀ, ਸਮਝ ਗਿਆ।
ਫੁੱਲ ਰੱਜ ਗਿਆ ਜੀ।
ਉਹ ਸੱਟਤਾ, ਸੱਟ ਕੇ ਦਾਣੇ ਦੂਣਾ ਨਾਲ ਢੱਕ ਲਿਆ ਫੁੱਲ। ਤੇ ਮੁੜ ਕੇ ਮੈਨੂੰ ਕਹਿੰਦਾ ਨਲਕੀ ਪਾਣੀ ਦੇ, ਨਲਕੀ ਕਾਹਦੀ, ਪੰਜ ਪੰਜ ਐਮ ਐਲ ਵਾਲੀਆਂ ਸਰਿੰਜਾਂ ਲਈਆਂ, ਚਾਰ ਪੰਜ ਪਾ ਲਈਆਂ ਉਹਨੇ, ਪਾ ਕੇ ਅਸੀਂ ਅੱਡ ਪਿੰਜਰੇ 'ਚ ਤਾੜ ਲਿਆ। ਇਹ ਉਦੋਂ ਨੂੰ ਪਾਣੀ ਲੈ ਕੇ ਆ ਗਏ। ਕਹਿੰਦਾ ਜਦੋਂ ਪਾਣੀ ਮੁੱਕ ਗਿਆ ਹੋਰ ਦੇ ਦਿਓ। ਇਹਨਾਂ ਨੇ ਪੰਜ ਪੰਜ ਐਮ ਐਲ ਵਾਲੀਆਂ ਦੋ ਤਿੰਨ ਹੋਰ ਦੇ ਦਿੱਤੀਆਂ। ਕਹਿੰਦਾ ਇਹਨੂੰ ਭਿਉਂ ਲਿਓ ਰਾਤ ਨੂੰ ਗਿਆਰਾਂ ਵਜੇ ਦੇ ਕੇ, ਤੇ ਉਹ ਤੋਂ ਬਾਅਦ ਪਾਣੀ ਨਾ ਮੁੱਕਣ ਦਿਓ। ਜੱਸੇ ਨੂੰ ਆਉਣ ਲੱਗੀ ਨੀਂਦ, ਜੱਸੇ ਦੀ ਵੀ ਦੱਸਦਾ, ਜੱਸੇ ਨੂੰ ਆਉਣ ਲੱਗੀ ਨੀਂਦ।
ਇੱਕ ਜਣੇ ਦੇਤੀਆਂ ਭਰਤਾ ਪਾਣੀ ਨਾਲ।
ਨੌ ਵਜੇ ਹੀ ਪਾਣੀ ਦੇ ਕੇ ਬਣਿਆ ਉਹ ਪਾਣੀ ਪਾਣੀ ਫੁੱਲ ਕਹਿੰਦਾ ਦੇਣਾ, ਉਹ ਕਹਿੰਦਾ ਪੱਚੀ ਐਮ ਐਲ ਦਿਓ, ਤੀਹ ਤੀਹ ਪੈਂਤੀ ਦੇਤਾ। ਤੀਹ ਪੈਂਤੀ ਦੇ ਕੇ ਨਾ ਇਹਨੇ ਆਖਿਆ ਕੋਈ ਬਾਹਰ ਦੇਣਾ ਨਾ ਪਊਗਾ।
ਲੁੱਟਣਾ ਨਾ ਪਊ।
ਤੜਕੇ ਚਾਰ ਕੋ ਚਾਰ ਪੰਜ ਵਜੇ ਉੱਠਿਆ, ਇੱਕ ਨਾਲ ਕੀ ਉਹ ਸਰਿੰਜਾਂ ਜਿਹੀਆਂ ਪਾਣੀ ਨਾਲ ਫੇਰ ਦੇ ਦਿੱਤੀਆਂ। ਇੱਕ ਸੌ ਸੱਠ ਕਬੂਤਰ ਉੱਡੇ ਗੁੱਸੇ, ਇੱਕ ਸੌ ਸੱਠਾਂ 'ਚ ਸੱਠ ਸਾਡਾ ਚੌਥਾ ਕਿ ਪੰਜਵਾਂ ਹਾਰਿਆ। ਲੋਕ ਉੱਥੇ ਕਰੀ ਜਾਣੇ ਦੂਰਾ ਲੱਗਦਾ ਕਬੂਤਰ ਗਿੱਧੇ ਮਰੀ ਜਾਏ ਮੇਰਾ ਸਾਲਾ। ਉਹ ਪਤਾ ਕੀ ਸੀ, ਹੁਣ ਸੋਚਦੇ ਆ ਉਹ ਕਬੂਤਰ ਦੇ ਸੀ ਮੜੱਪ, ਇੰਨੀ ਖੁਰਾਕ ਲੈ ਕੇ ਉੱਡ ਗਿਆ, ਮੜੱਪਾਂ ਨੇ ਸੈੱਟ ਕਰਤਾ, ਸਮਝ ਗਿਆ। ਉਹ ਉੱਡ ਗਿਆ, ਸਾਡਾ ਡਿੱਗ ਪਿਆ ਸੀ ਖੇਤਾਂ 'ਚ। ਉਹਨੇ ਉਹ ਮੁੰਡਾ ਕੀ ਸੀ ਅਮਨਾ ਐਨਕ ਵਾਲਾ,
ਵੇ ਕਬੂਤਰ ਦਾ ਜਦੋਂ ਘਰੋਂ ਨਿ-
ਨਹੀਂ, ਇੱਕ ਨਸਲ ਵੀ ਸੀ, ਨਸਲ ਵੀ ਉੱਡੀ ਆ।
ਉਹਨੇ ਉਹਨੇ ਰਾਮ ਵੜ ਦਿੱਤਾ। ਨਸਲ ਵੀ ਉਹ ਕਬੂਤਰ ਸੁਖਵੀਰ ਤੁਹਾਡੇ ਪਿੰਡ ਵਾਲੀ ਕਬੂਤਰੀ ਦਾ, ਜਿਹੜੀ ਕੱਚੀ ਕਬੂਤਰੀ
ਕਬੂਤਰੀ ਦਾ ਹੀ ਕਾਲੀ ਕਾਂਤ ਵਾਲੀ।
ਕਾਲੀ ਕਾਂ ਉਹ
ਕਾਲੀ ਕਾਂਤ ਵਾਲੀ ਕਬੂਤਰੀ ਵੇਚੀ।
ਕਬੂਤਰ ਉਹੀ,
ਭੈੜੀ ਵਾਲੀ
ਹਾਂ, ਉਹ ਨੇਪੇ ਕੋਲੇ ਜਾਵੜੀ,
ਕਬੂਤਰ ਉਹੀ।
ਕਬੂਤਰੀ ਡੰਡੇ ਵਾਲੀ
ਮੱਝੂ ਵਾਲੇ ਕੋਲੇ ਗਾਂ ਦੀ ਗਾਂ ਸਾਡੇ ਪਿੰਡੋਂ ਚੱਕ ਕੇ ਕਿਸੇ ਨੇ ਦੇ ਦਿੱਤੀ ਸੀ।
ਲਾਲ ਚੀਨਾ ਕਬੂਤਰ
ਉਹ ਪਿਓਰ ਲੜ ਪਿਓਰ ਤੈਨੂੰ ਕਹਿਣੇ ਦੀ ਬਾਹਲੀ
ਕਬੂਤਰ ਹੋਰ
ਬਸ ਬਸ
ਡਾਵੀ ਸੀ।
ਕਬੂਤਰ ਰੋਜ਼ਾ ਜਿਹਾ ਸੀ ਉਹ।
ਕਬੂਤਰ ਰੋਜਾ ਸੀ, ਰੋਜਾ ਗੋਂਦ ਵਾਲਾ ਉਹ ਕਬੂਤਰ ਸੀਗਾ ਉਹਦਾ, ਸੋਨੀ ਸਰਪੰਚ ਚ ਚਰਾੜੀ ਵਾਲਿਆਂ ਦਾ ਕਬੂਤਰ ਸੀਗਾ ਉਹ।
ਮੈਂ ਇੱਕ ਗੱਲ ਦੇਖ ਰੋਜਾ
ਹਾਂ, ਰੋਜਾ ਜਿਹਾ ਜਿਹਦੇ ਚੋਂ ਏਟੀਐਮ ਬਣਿਆ ਮੇਰੇ ਹਿਸਾਬ ਨਾਲ, ਉਹੀ ਕਬੂਤਰ ਹੋਣਾ ਉਹਨੇ।
ਹੂੰ
ਕਬੂਤਰ ਹੀ ਬਾਹਲਾ ਚੰਗਾ ਸੀ ਉਹ,
ਹੂੰ
ਉਹ ਕਬੂਤਰ ਚੰਗਾ ਸੀ, ਕਬੂਤਰੀ ਵੀ ਬਾਹਲੀ ਚੰਗੀ ਸੀ, ਨਸਲ ਬਣ
ਕਬੂਤਰੀ ਵੀ ਬਾਹਲੀ ਚੰਗੀ।
ਹੂੰ।
ਗਈ।
ਹੁਣ ਜਿਹੜੇ ਘਰੋਂ ਨਿਕਲ ਕੇ ਉੱਡ ਜਾਂਦੇ ਆ ਕਬੂਤਰ, ਉਹ ਬਾਹਰ ਦਿਨ ਕਰ ਜਾਂਦੇ ਆ ਬਈ।
ਘਰੋਂ ਘੱਟ ਉੱਡ ਗਈ ਸੀ ਉਹ ਮੈਥੋਂ।
ਨੀਲਾ ਵੀ ਉਸੇ ਦਾ ਹੀ ਸੀ, ਉਹ ਜਿਹੜਾ ਇਹਨੇ ਉਹ ਬੜਾ ਉੱਡਦਾ ਸੀ ਉਹਦਾ ਹੀ ਸੀ।
ਉਹ ਨੀਲਾ ਵੀ ਉਹਦਾ ਹੀ ਸੀ, ਰੋਜੇ ਦਾ ਹੀ ਸੀ, ਤੇ ਉਹ ਉਹ ਤੇਰੀ ਕਾਂਤ ਵਾਲੀ ਆ।
ਭੈਣ ਆਪੇ ਉੱਡੀ ਜਾਂਦੇ ਆ, ਫਰਤਾ ਮਾਰਦੇ ਨਹੀਂ, ਐਂ ਕਰੀ ਜਾਂਦੇ ਐਂ।
ਮੈਂ ਉਹ ਬਲੱਡ ਹੀ ਚੰਗਾ
ਜਿਹੜਾ ਨਹੀਂ, ਕਿਹੜਾ ਨੀਲਾ, ਕਿਹੜਾ ਨੀਲਾ?
ਨਹੀਂ, ਉਹ ਨੀਲੇ ਉੱਡਦਾ ਬਹੁਤ।
ਉਹੀ ਬਦਾਮਾਂ ਵਾਲਾ
ਬਦਾਮਾ
ਅੱਠ ਬਦਾਮਾਂ
ਆਹ ਟਿਕਾਣੇ ਬਾਰਾਂ ਬਦਾਮਾਂ ਵਾਲਾ
ਬਾਰਾਂ ਬਦਾਮਾਂ ਵਾਲਾ, ਬਾਰਾਂ ਵਾਲਾ।
ਚੜਾਈ ਹੈ।
ਨਹੀਂ ਵੀ ਇਹ ਪੇਟ ਜਦੋਂ ਕੋਈ ਸਿੱਖ ਨਹੀਂ ਤਾਂ ਪ੍ਰੈਕਟਿਸ ਨਾਲ ਹੀ, ਤਜਰਬੇ ਨਾਲ ਹੀ ਸਿੱਖਦੇ ਆ, ਗੱਲਾਂ ਬਾਤਾਂ ਕਰਕੇ।
ਦੇਖੋ ਜੀ, ਜਿੰਨੇ ਤਜਰਬੇ, ਜਿੰਨੀਆਂ ਬਾਜ਼ੀਆਂ ਮੈਂ ਹਾਰਿਆ, ਕੋਈ ਨਹੀਂ ਹਾਰਿਆ। ਹਰੇਕ ਮੈਨੂੰ ਗਾਲਾਂ ਕੱਢਦਾ, ਮੈਂ ਪੈਲਸ ਤੋਂ ਵੱਡੇ ਪਿੰਡ ਦੇ ਵਿਚਾਲੇ ਜਾ ਤੋਲਾ ਦੇ ਦੇਣਾ। ਹਰੇਕ ਨੇ ਪਾਸੇ ਹੋ ਕੇ ਗਾਲ ਕੱਢਣੀ, ਭੈਣ ਚੋ ਯਾਰ ਵੀ ਇਹਦੇ ਕੋਲ ਪੈਸੇ ਐਵੇਂ ਆਏ ਵੇ ਫਲਾਨਾ ਧਮਕਾ। ਮੈਂ ਐਕਸਪੀਰੀਅੰਸ ਹੀ ਕਰਿਆ, ਮੈਂ ਨਸਲ ਹੀ ਅਟੈਂਡ ਕਰੀ ਗਿਆ। ਮੈਂ ਪੈਲਸ ਤੋਂ ਜਿਹੜੇ ਕਬੂਤਰ ਖੇਤਾਂ 'ਚ, ਘਰਾਂ ਪਿੰਡਾਂ 'ਚ ਖੜੇ, ਉਹ ਕਬੂਤਰਾਂ ਵਾਲੀ ਬਰੀਡ ਬਣਾਈ। ਮੈਂ ਨਸਲ ਜ਼ਰੂਰ ਬਣਾ ਲਈ। ਹੁਣ ਗਾਂਹ ਪਤਾ ਲੱਗ ਜੂ ਵੀ ਵੀ ਕੱਢਦੇ ਆ ਕਿ ਨਹੀਂ ਕੱਢਦੇ ਆ, ਕੀ ਸਿਸਟਮ।
ਕੋਈ ਖੜਦੇ ਆ ਕਿਤੇ ਆ।
ਨਸਲਾਂ ਤਾਂ ਸਾਰਿਆਂ ਕੋਲ ਇੱਕੋ ਜਿਹੀਆਂ ਹੁੰਦੀਆਂ, ਬਸ ਉੱਡਣਾ ਤਾਂ ਕਿਸਮਤਾਂ ਉੱਡਣਾ ਇਹ ਤੋਂ ਬਾਅਦ ਤਾਂ।
ਪਰ ਅਸੀਂ ਨਹੀਂ ਚਾਚਾ, ਇੱਕ ਤੂੰ ਕਹਿਣਾ ਨਾਲੇ ਆਪਾਂ ਪੈਸੇ ਦੇ ਕੇ ਆਉਂਦੇ ਸੀ,
ਕਿਸਮਤ ਵੀ ਆ,
ਆਹ ਨਾਲੇ ਜਾਨਵਰ ਪੱਲਿਓਂ ਦੇ ਕੇ
ਬਿਨਾਂ ਬਰੀਡ ਤੋਂ ਨਹੀਂ ਗੱਲ
ਤੇਰਾ ਮਾਮਾ
ਆਉਣਾ ਪਲਿਆ ਪਲਾਇਆ, ਨਾਲੇ ਪੱਲਿਓਂ ਪੈਸੇ ਦੇ ਕੇ ਆਉਣਾ।
ਨਾਲੇ ਪੈਸੇ ਦੇ ਕੇ ਆਉਣਾ,
ਓਏ ਕਿਵੇਂ ਆ?
ਨਾਲੇ ਸਾਲ ਖਰਾਬ ਕਰਨਾ।
ਨਾਲੇ ਸਾਲ ਖਰਾਬ ਕਰਨਾ ਸੀ। ਬਹੁਤ ਪਿੰਡਾਂ 'ਚ
ਲੋਕਾਂ ਨੇ ਨਸਲਾਂ ਬਣਾ ਲਈਆਂ ਸੀ ਉੱਥੇ ਦੇ ਉੱਥੇ
ਨਾ, ਬਿਨਾਂ ਬਰੀਡ ਤੋਂ ਹੈ ਨਹੀਂ ਹੱਲ, ਇਹ ਗੱਲ ਸਹੀ, ਬਰੀਡ ਤਾਂ ਆਪ ਹੀ
ਕਬੂਤਰ ਹੈਗੇ ਤੁਹਾਡੇ ਕੋਲੇ? ਹੈਂ ਓਏ?
ਬਰੀਡ ਨਾ। ਹੁਣ ਲੌਂਗੀ ਪਿੰਡ ਮੈਂ ਮੋਟਰਸਾਈਕਲ ਜਿੱਤਿਆ।
ਬਣਾਉਣੀ
ਰਹਿੰਦਾ ਹੁੰਦਾ ਅਗਲੇ ਨੂੰ ਪਤਾ ਲੱਗ ਜਾਂਦਾ ਇਹ ਬਾਕੀ ਜੱਗੇ ਦਾ ਊਂ ਤਾਂ ਛੋਟਾ ਚੱਕ ਲਈਏ ਪਤਾ ਨਹੀਂ ਲੱਗਣਾ ਵੀ ਰਾੜ ਦਾ ਨਾਂ ਲਿਖਿਆ ਠੱਲ ਪਈ ਹੈ, ਉਹਦਾ ਭੈਣ ਨੇ ਸਿਉਨਾ ਬਣਾ ਕੇ ਰੱਖਦਾ ਗਾਂਹ ਵਾਲੇ ਅੰਦਰ।
ਪਿੰਡ ਛੋਟਾ ਜਿਹਾ ਪਿੰਡ ਆ, ਜਮਾ ਐ ਜਾਂਦੇ ਸੀ, ਐ ਜਾਂਦਾ ਸੀ, ਮੇਰਾ ਸਾਲਾ ਪਰੇ ਸੀਗਾ ਮੁਰਗੀ ਫਾਰਮ, ਉਹ ਤੇ ਉੱਡ ਕੇ ਆਉਂਦਾ ਸੀ।
ਸਹੀ ਗੱਲ ਹੈ, ਪੁਰਾਣੇ ਦੇ ਆ।
ਪਹਿਲਾਂ ਉਹ ਜਿੱਤਿਆ ਵਾ ਸੀ, ਮੇਰੇ ਸਾਲੇ ਨੇ ਤਹਿ ਤੋੜਤੀ ਉੱਡਣ ਵਾਲੀ।
ਉਹ ਇੱਕ ਸੌ ਵੀਹ ਉੱਡੇ ਸੀਗੇ ਪਹਿਲੇ ਦਿਨ, ਇੱਕ ਸੌ ਵੀਹ ਉੱਡੇ, ਵੀਹਾਂ ਚ ਦੁਸਰ ਪਈ, ਸਤਾਰਾਂ ਉੱਡੇ ਦੁਸਰ ਚ।
ਉਹ ਉਹਨੂੰ ਪਤ ਨਸ ਹਾਂ ਹਾਂ
ਆ ਵੀ ਸੀ ਉੱਥੇ।
ਸਭ ਦੀ ਢੂਈ ਪੰਨੀ ਹੈ।
ਨਸਲ ਸੀ।
ਜੱਗਿਆ ਕਰ ਲਾ ਜੱਸਿਆ ਕਰ ਲਾ ਬੰਦ।
ਡਾਕਟਰ ਵੀ ਸੀ। ਕਿਉਂ ਕਰ ਲਾ ਯਾਰ, ਕੈਮਰੇ ਔਨ ਚ ਹੀ ਦੱਸ।
ਉਹ ਕਈ ਵਾਰੀ ਗੱਲ ਉਹ ਗੱਲ ਕਰਨਾ।